ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਵਾਰ ਫਿਰ ਤੁਹਾਡਾ ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਅਫੀਸ਼ੀਅਲ YouTube channel ਤੇ PB77 study point ਤੇ। ਠੀਕ ਹੈ, ਤੁਹਾਨੂੰ ਪਤਾ ਹੀ ਹੈ ਜਿਵੇਂ ਆਪਾਂ ਟੈਟ ਦੀਆਂ ਕਲਾਸਾਂ ਲਾ ਰਹੇ ਹਾਂ। ਪਹਿਲਾਂ ਆਪਾਂ ਇੱਕ ਕਲਾਸ, ਪਹਿਲੇ ਦੋ ਕਲਾਸਾਂ ਲਾ ਚੁੱਕੇ ਹਾਂ, ਥਰਡ ਕਲਾਸ ਇਹ ਆਪਣੀ। ਠੀਕ ਹੈ, ਜੈਨ ਧਰਮ। ਜੈਨ ਧਰਮ ਤੇ ਬੁੱਧ ਧਰਮ ਕੰਬਾਈਨ ਹੁੰਦਾ, ਇਕੱਠਾ ਹੁੰਦਾ, ਬਟ ਪਹਿਲਾਂ ਆਪਾਂ ਸਿੰਗਲ ਪੜਾਂਗੇ ਜੈਨ ਧਰਮ ਬਾਰੇ। ਠੀਕ ਹੈ, ਇਹਦੇ ਚੋਂ ਟੈਟ ਵਿੱਚੋਂ ਇੱਕ ਕੁਐਸਚਨ ਪੁੱਛਿਆ ਜਾਂਦਾ ਹੈ, ਜਾਂ ਇੱਕ ਜੈਨ ਧਰਮ ਦੇ ਪੁੱਛਿਆ ਜਾਂਦਾ ਹੈ ਜਾਂ ਫਿਰ ਬੁੱਧ ਧਰਮ ਚੋਂ। ਠੀਕ ਹੈ, ਇੱਕ ਤਾਂ ਕੁਐਸਚਨ ਉਹਦੇ ਚੋਂ 101% ਆਉਂਦਾ ਹੈ। ਠੀਕ ਹੈ, ਆਪਾਂ ਅੱਜ ਗੱਲ ਕਰਾਂਗੇ ਜੈਨ ਧਰਮ ਦੀ। ਜੈਨ ਧਰਮ ਦੀ ਗੱਲ ਕਰਾਂਗੇ ਆਪਾਂ। ਠੀਕ ਹੈ, ਆਪਾਂ ਪਹਿਲਾਂ ਗੱਲ ਕੀਤੀ ਸੀ ਹੜੱਪਾ ਸਭਿਅਤਾ ਬਾਰੇ, ਫਿਰ ਵੈਦਿਕ ਸਭਿਅਤਾ ਬਾਰੇ। ਅੱਜ ਆਪਾਂ ਕਰਾਂਗੇ ਜੈਨ ਧਰਮ ਬਾਰੇ। ਜੈਨ ਧਰਮ ਕੀ ਹੈ, ਠੀਕ ਹੈ, ਇਹ ਕਿੰਨਾ ਦਾ ਹੈ, ਕਿੰਨਾ ਦਾ ਗ੍ਰੰਥ ਹੈ, ਕਦੋਂ ਬਣਿਆ, ਇਹਦੇ ਕਿੰਨੇ ਤੀਰਥੰਕਰ ਨੇ ਜਾਂ ਕੁਝ ਵੀ, ਇਹਦੇ ਕਿੰਨੇ ਸ਼ਰਧਾਲੂ। ਠੀਕ ਹੈ, ਆਪਾਂ ਇਹਦੇ ਬਾਰੇ ਗੱਲ ਕਰਾਂਗੇ। ਅੱਜ ਆਪਾਂ ਕਰਦੇ ਹਾਂ ਪਹਿਲਾਂ ਜੈਨ ਧਰਮ। ਜੈਨ ਧਰਮ ਬਾਰੇ ਤੁਹਾਨੂੰ ਮੋਟਾ ਮੋਟਾ ਦੱਸ ਦੇਵਾਂ। ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਕੌਣ ਸੀ? ਰਿਸ਼ਭਦੇਵ। ਰਿਸ਼ਭਦੇਵ, ਉਹਨਾਂ ਨੂੰ ਆਪਾਂ ਜਿਹਨਾਂ ਨੂੰ ਕਹਿੰਦੇ ਆਦਿਨਾਥ ਵੀ ਕਿਹਾ ਜਾਂਦਾ, ਆਦੀਨਾਥ ਵੀ ਉਹਨਾਂ ਨੂੰ ਕਿਹਾ ਜਾਂਦਾ। ਰਿਸ਼ਭਦੇਵ ਉਹਨੇ ਇਹਦੀ ਸਥਾਪਨਾ ਕੀਤੀ ਸੀ। ਇਹ ਜੈਨ ਧਰਮ ਉਹ ਲੈ ਕੇ ਆਇਆ ਸੀ। ਉਸ ਤੋਂ ਬਾਅਦ ਜਿਹੜੇ ਇਹਦੇ ਸਾਧੂ ਹੁੰਦੇ ਨੇ, ਜਿਹੜੇ ਇਹਨੂੰ ਮੰਨਣ ਵਾਲੇ ਹੁੰਦੇ ਨੇ, ਜਿੰਨੇ ਦੇ ਅੱਗੇ ਆਏ ਸ਼ਰਧਾਲੂ ਆਏ ਅੱਗੇ ਅੱਗੇ, ਜਿਵੇਂ ਆਪਾਂ ਸੰਤ ਬੋਲਦੇ ਨੇ, ਪੀੜ੍ਹੀ ਦਰ ਪੀੜ੍ਹੀ ਕੰਮ ਚੱਲਿਆ। ਉਹ ਕੌਣ ਆਏ? ਉਹ ਸੀ ਟੋਟਲ 24। 24 ਇਹਨਾਂ ਦੇ ਸਾਧੂ ਨੂੰ ਤੀਰਥੰਕਰ ਕਹਿੰਦੇ ਨੇ, ਤੀਰਥੰਕਰ, ਤੀਰਥੰਕਰ ਕਿਹਾ ਜਾਂਦਾ ਹੈ। ਠੀਕ ਹੈ, ਇਹ ਟੋਟਲ ਹੈਗੇ ਕਿੰਨੇ ਸੀ? 24। ਟੋਟਲ ਕਿੰਨੇ ਆਏ? 24। ਬਟ ਜਿਹੜੇ ਕੰਮ ਸਟਾਰਟ, ਕੁਐਸਚਨ ਕਿੱਥੋਂ ਪੁੱਛਦੇ ਨੇ? ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਕੌਣ ਸਨ? ਜੈਨ, ਮੈਂ ਜੇ ਕੁਐਸਚਨ ਮੈਂ ਸਟਾਰਟ ਕਰਾਂ ਉਵੇਂ ਆਪਾਂ ਜੇ ਲਿਖੀਏ ਆਪਾਂ, ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਪਹਿਲੇ ਕੌਣ ਸੀ? ਰਿਸ਼ਭਦੇਵ। ਜੈਨ ਨੰਬਰ 1 ਲਿਖੋ, ਜੈਨ ਧਰਮ ਦੀ ਸਥਾਪਨਾ ਵਾਲੇ ਰਿਸ਼ਭਦੇਵ ਸਨ। ਇਹ ਪਹਿਲੇ ਤੀਰਥੰਕਰ ਸੀ। ਠੀਕ ਹੈ, ਇਹਨਾਂ ਨੂੰ ਆਦੀਨਾਥ ਵੀ ਕਿਹਾ ਜਾਂਦਾ। ਕਈਆਂ ਵਾਰ ਪੇਪਰ ਚ ਆ ਜਾਂਦਾ ਨਾ, ਰਿਸ਼ਭਦੇਵ ਨਾਂ ਦਿੱਤਾ, ਆਦੀਨਾਥ ਦਿੱਤਾ ਹੋਵੇ, ਡਰਨਾ ਨਹੀਂ ਕਿਸੇ ਗੱਲ ਤੋਂ। ਠੀਕ ਹੈ, ਇਹੀ ਆਦੀਨਾਥ ਜਿਹੜੇ ਨੇ, ਇਹਨਾਂ ਦਾ ਨਾਮ ਰਿਸ਼ਭਦੇਵ ਹੈ। ਠੀਕ ਹੈ, ਇਹਨਾਂ ਨੇ ਤੀਰਥੰਕਰ, ਇਹ ਸੀ ਫਸਟ ਵਾਲੇ। ਕੌਣ ਸੀ ਫਸਟ? ਠੀਕ ਹੈ, ਇਹਨਾਂ ਨੇ ਜੈਨ ਧਰਮ ਦੀ ਕੀ ਕੀਤੀ? ਸਥਾਪਨਾ ਕੀਤੀ। ਜੈਨ ਧਰਮ ਦੀ ਸਥਾਪਨਾ ਕਿਹਨੇ ਇਹਨੇ ਕੀਤੀ ਸੀ। ਉਸ ਤੋਂ ਬਾਅਦ ਜਿਹੜਾ ਲਾਸਟ ਵਾਲੇ 24 ਨੰਬਰ ਵਾਲੇ ਸੀ, ਉਹ ਕੌਣ ਆਏ? ਮਹਾਵੀਰ ਸਵਾਮੀ, ਜਿਨ੍ਹਾਂ ਨੇ ਜੈਨ ਧਰਮ ਨੂੰ ਬਹੁਤ ਬੁਲੰਦੀਆਂ ਤੱਕ ਲੈ ਕੇ ਗਏ, ਬੜੇ ਹੀ ਜ਼ਿਆਦਾ। ਠੀਕ ਹੈ, ਇਸ ਤਰ੍ਹਾਂ ਜਿਵੇਂ ਆਪਾਂ ਗੱਲ ਕਰੀਏ ਆਪਣੇ ਗੁਰੂਆਂ ਬਾਰੇ, ਆਪਣੇ ਗੁਰੂ ਕਿੰਨੇ ਹੋਏ ਸਨ? ਆਪਣੇ ਗੁਰੂ 10 ਹੋਏ ਸਨ। ਬਟ ਜਿਹੜੇ ਜੈਨ ਧਰਮ ਦੇ ਜੈਨੀ ਹੋਏ ਸਨ, ਜੈਨੀ ਕਿੰਨੇ ਸੀ? ਟੋਟਲ 24 ਹੋਏ ਸਨ। ਜੋ ਕਿੰਨੇ ਹੋਏ ਸਨ? 24। ਹੁਣ ਫਸਟ ਵਾਲੇ ਕੌਣ ਸਨ ਜਿਨ੍ਹਾਂ ਨੇ ਸਥਾਪਨਾ ਕੀਤੀ? ਜਿਹੜੇ ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਰਿਸ਼ਭਦੇਵ ਸਨ। ਜੇ ਆਪਾਂ ਗੱਲ ਕਰੀਏ ਸਿੱਖ ਧਰਮ ਦੀ ਸਥਾਪਨਾ ਕਰਨ ਵਾਲੇ, ਜਿਵੇਂ ਗੁਰੂ ਨਾਨਕ ਦੇਵ ਸੀ, ਉਵੇਂ ਹੀ ਕੌਣ ਸਨ? ਰਿਸ਼ਭਦੇਵ ਸਨ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੂੰ ਕਿਹਾ, ਰਿਗਵੇਦ ਵਿੱਚ ਜੇ ਮੈਂ ਗੱਲ ਕਰਾਂ, ਰਿਗਵੇਦ ਵਿੱਚ ਦੇ ਦੋ ਜੈਨ ਤੀਰਥੰਕਰ ਹੋਏ ਸਨ। ਰਿਗਵੇਦ ਵਿੱਚ ਇਹਨਾਂ ਨੂੰ ਦੋ ਜੈਨ ਨਾਂ ਦਿੱਤਾ ਜਾਂਦਾ ਹੈ। ਰਿਗਵੇਦ ਜਿਵੇਂ ਦੋ ਜੈਨਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ, ਦੋ ਜੈਨਾਂ ਦੀ ਗੱਲ ਕੀਤੀ ਗਈ ਹੈ, ਠੀਕ ਹੈ। ਉਹਦੇ ਵਿੱਚ ਕਿਹੜੇ ਕਿਹੜੇ ਹੋਏ ਸਨ? ਇੱਕ ਤਾਂ ਵਿਸ਼ਨੂੰ ਪੁਰਾਣ ਕਹਿੰਦੇ ਨੇ, ਇੱਕ ਜੈਨ, ਇੱਕ ਵਿਸ਼ਨੂੰ ਆਦਿਨਾਥ, ਇੱਕ ਰਿਸ਼ਭਦੇਵ, ਇੱਕ ਰਿਸ਼ਭਦੇਵ, ਇੱਕ ਜਿਨ੍ਹਾਂ ਨੇ ਰਿਸ਼ਭਦੇਵ ਇਹ ਵਾਲੇ, ਇਹਨਾਂ ਨੇ ਜੈਨ ਧਰਮ, ਇਹਨਾਂ ਵਿੱਚੋਂ ਆਦਿ ਗ੍ਰੰਥ ਇਹਦੀ ਇੱਕ ਗੱਲ ਕੀਤੀ ਗਈ ਹੈ। ਇੱਕ ਹੋਰ ਨਾਂ ਦਿੱਤਾ ਜਾਂਦਾ ਹੈ ਨੰਦੀਵਰਧਨ, ਠੀਕ ਹੈ। ਆਹ ਦੋ ਤੀਰਥੰਕਾਂ ਦੀ ਗੱਲ ਜ਼ਿਆਦਾ ਕੁਐਸਚਨ ਪੁੱਛਣਗੇ, ਰਿਗਵੇਦ ਵਿੱਚ ਕਿਹੜੇ ਜੈਨ ਦੀ ਗੱਲ ਕੀਤੀ ਗਈ ਹੈ, ਕਿਹੜੇ ਬੰਦੇ ਜੈਨ ਧਰਮ ਵਾਲੇ ਸੰਸਥਾਪਕ ਦੀ ਗੱਲ ਕੀਤੀ ਗਈ, ਜਿਹੜੇ ਕਿਹਦੀ ਗੱਲ ਕੀਤੀ ਗਈ ਹੈ, ਉਹ ਇੱਕ ਨੰਦੀਵਰਧਨ ਹੈਗਾ, ਇੱਕ ਹੈਗਾ ਰਿਸ਼ਭਦੇਵ। ਇਹ ਦੋ ਬੰਦਿਆਂ ਦੀ ਗੱਲ ਕਿਹਦੇ ਚ ਕੀਤੀ ਗਈ, ਕਿਹੜੇ ਗ੍ਰੰਥ 'ਚ? ਆਦਿ ਗ੍ਰੰਥ 'ਚ। ਜੇ ਗੱਲ ਮੈਂ ਕਰਾਂ ਮਹਾਵੀਰ ਸਵਾਮੀ ਦੀ, ਠੀਕ ਹੈ, ਜਿਹੜੇ ਜੇ ਗੀਤਾ 'ਚ ਇੱਕ ਗੀਤਾ ਗ੍ਰੰਥ ਹੋਇਆ, ਉਹਦੇ ਵਿੱਚ ਵੀ ਇਹਨਾਂ ਦੀ ਗੱਲ ਜ਼ਿਆਦਾ ਕੀਤੀ ਗਈ ਹੈ, ਠੀਕ ਹੈ, ਗੀਤਾ ਗ੍ਰੰਥ ਤੇ ਰਿਗਵੇਦ ਵਿੱਚ ਯਾਦ ਰੱਖ ਲੈਣਾ ਹੈ। ਅੱਗੇ ਆਪਾਂ ਚੱਲਦੇ ਹਾਂ ਸਿੱਧਾ ਮਹਾਵੀਰ ਸਵਾਮੀ ਤੇ, ਜਿਨ੍ਹਾਂ ਵਿੱਚੋਂ ਪ੍ਰਸ਼ਨ ਆਉਂਦੇ ਨੇ, ਜਿਨ੍ਹਾਂ ਵਿੱਚੋਂ ਪ੍ਰਸ਼ਨ ਆਉਂਦੇ ਨੇ। ਹੁਣ ਮੈਂ ਗੱਲ ਕਰਾਂ ਮਹਾਵੀਰ ਸਵਾਮੀ ਦੀ, ਠੀਕ ਹੈ। ਪਹਿਲੀ ਗੱਲ ਤਾਂ ਜਿਹੜੇ ਮਹਾਵੀਰ ਸਵਾਮੀ ਹੋਏ ਸਨ, ਇਹ 24 ਨੰਬਰ ਵਾਲੇ ਤੀਰਥੰਕਰ ਹੋਏ ਸਨ। ਲਾਸਟ ਵਾਲੇ ਕੌਣ ਸਨ? ਮਹਾਵੀਰ ਸਵਾਮੀ। ਇਹਨਾਂ ਨੇ ਆਦੇ ਧਰਮ ਨੂੰ ਅੱਗੇ ਬਹੁਤ ਤੱਕ ਬੁਲੰਦੀਆਂ ਤੱਕ ਪਹੁੰਚਾ ਦਿੱਤਾ ਸੀ, ਠੀਕ ਹੈ। ਜੈਨ ਧਰਮ ਵਿੱਚ ਵਾਸਤਵਿਕ ਸੰਸਥਾਪਕ, ਵਾਸਤਵਿਕ ਸਥਾਪਨਾ ਦੀ ਗੱਲ ਕਰ ਜਾਵੇ, ਜਿਵੇਂ ਆਪਾਂ ਪੜ੍ਹੀਦਾ ਹੁੰਦਾ ਨਾ ਮਾਡਰਨ ਹਿਸਟਰੀ ਬਾਰੇ, ਹਨਾ, ਆਧੁਨਿਕ ਯੁੱਗ ਬਾਰੇ, ਆਧੁਨਿਕ ਯੁੱਗ ਦੀ ਗੱਲ ਕਰੀਏ, ਇਹ ਸਥਾਪਨਾ ਕਰਨ ਵਾਲੇ ਕੌਣ ਹੋਏ ਸਨ? ਮਹਾਵੀਰ ਸਵਾਮੀ ਹੋਏ ਸਨ। ਜੇ ਮੈਂ ਗੱਲ ਕਰਾਂ ਵਾਸਤਵਿਕ ਜਾਂ ਆਧੁਨਿਕ ਵਿੱਚ ਕਿਹਦੀ ਸਥਾਪਨਾ ਕੀਤੀ ਗਈ? ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਕਿਹਨੂੰ ਮੰਨਿਆ ਜਾਂਦਾ ਹੈ? ਮਹਾਵੀਰ ਸਵਾਮੀ ਨੂੰ।
ਠੀਕ ਹੈ, ਜਿਵੇਂ ਆਪਾਂ ਆਧੁਨਿਕ ਯੁੱਗ ਦਾ ਕਵੀ ਕਿਹਨੂੰ, ਪੰਜਾਬੀ ਦਾ ਸਾਹਿਤਕਾਰ ਕਵੀ ਕਿਹਨੂੰ ਮੰਨੀਦਾ? ਭਾਈ ਵੀਰ ਸਿੰਘ ਨੂੰ। ਉਵੇਂ ਹੀ ਆਧੁਨਿਕ ਯੁੱਗ ਦਾ ਜਿਹੜਾ ਵਾਸਤਵਿਕ ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਕਿਹਨੂੰ ਮੰਨਿਆ ਜਾਂਦਾ ਹੈ? ਮਹਾਵੀਰ ਸਵਾਮੀ ਨੂੰ। ਇਹ ਕਿੰਨਵੇਂ ਤੀਰਥੰਕਰ ਹੋਏ ਸਨ? ਇਹ 24 ਨੰਬਰ ਵਾਲੇ। ਠੀਕ ਹੈ, ਇਹ ਕਿੰਨਵੇਂ ਤੀਰਥੰਕਰ ਹੋਏ ਸਨ? 24। ਬਟ ਇਸ ਤੋਂ ਇੱਕ ਇਹਨਾਂ ਦੇ ਪਹਿਲਾਂ ਇੱਕ ਹੋਰ 23 ਨੰਬਰ ਵਾਲਾ ਪਾਰਸ਼ਵਨਾਥ ਹੋਇਆ ਸੀ ਤੀਰਥੰਕਰ, ਠੀਕ ਹੈ, ਜਿਹਨੂੰ ਨੂੰ ਠੀਕ ਹੈ, ਜਿਵੇਂ ਮੈਂ ਗੱਲ ਕਰਾਂ ਜੇ 23 ਨੰਬਰ ਵਾਲੇ ਤੀਰਥੰਕਰ ਦੀ ਪੁੱਛ ਲੈਂਦੇ ਨੇ, 23 ਨੰਬਰ ਵਾਲੇ ਤੀਰਥੰਕਰ ਕੌਣ ਹੋਏ ਸਨ? ਪਾਰਸ਼ਵਨਾਥ। ਠੀਕ, ਇਹ 23 ਨੰਬਰ ਵਾਲਾ ਸੀ। ਇਸ ਤੋਂ ਬਾਅਦ 24 ਨੰਬਰ ਵਾਲੇ ਕੌਣ ਆ ਗਏ? ਮਹਾਵੀਰ ਸਵਾਮੀ ਆ ਗਏ। ਠੀਕ ਹੈ, ਹੁਣ ਜ਼ਿਆਦਾ ਪੁੱਛਦੇ ਨੇ ਮਹਾਵੀਰ ਸਵਾਮੀ ਤੋਂ ਪਹਿਲਾਂ ਜੈਨ ਧਰਮ ਦੀ ਗੱਦੀ ਤੇ ਕੌਣ ਸਨ? ਉਹ ਸਨ ਪਾਰਸ਼ਵਨਾਥ। ਕੌਣ ਹੋਏ ਸਨ? ਪਾਰਸ਼ਵਨਾਥ। ਜੇ ਆਪਾਂ ਗੱਲ ਕਰੀਏ ਹੁਣ ਮਹਾਵੀਰ ਸਵਾਮੀ ਦੇ ਜਨਮ ਬਾਰੇ, ਠੀਕ ਹੈ, ਇਹ ਤਾਂ ਸੀ ਆਧੁਨਿਕ ਯੁੱਗ ਦੀ ਸਥਾਪਨਾ ਕਰਨ ਵਾਲੇ ਮਹਾਵੀਰ ਸਵਾਮੀ। ਠੀਕ ਹੈ, ਇਸ ਤੋਂ ਮੈਂ ਗੱਲ ਅੱਗੇ ਆਪਾਂ ਜੇ ਕਰੀਏ ਇਹਨਾਂ ਦੇ ਜਨਮ ਬਾਰੇ, ਅਲੱਗ-ਅਲੱਗ ਗ੍ਰੰਥਾਂ ਵਿੱਚ ਅਲੱਗ-ਅਲੱਗ ਇਹਨਾਂ ਦੇ ਜਨਮ ਬਾਰੇ ਗੱਲ ਕੀਤੀ ਗਈ ਹੈ। ਠੀਕ ਹੈ, ਹੁਣ ਜੇ ਗੱਲ ਕਰੀਏ ਆਪਾਂ ਮਹਾਵੀਰ ਸਵਾਮੀ ਦੀ ਜਨਮ ਕਦੋਂ ਹੋਇਆ ਸੀ, ਕਹਿੰਦਾ ਜੈਨ ਧਰਮ ਦੇ ਵਾਸਤਵਿਕ ਸੰਸਥਾਪਕ ਕੌਣ ਹੋਏ ਸਨ? ਮਹਾਵੀਰ ਸਵਾਮੀ ਹੋਏ ਸਨ। ਠੀਕ ਹੈ, ਇਹਨਾਂ ਦਾ ਜਨਮ ਵੈਸ਼ਾਲੀ ਦੇ ਇੱਕ ਕੁੰਡਗ੍ਰਾਮ ਵਿੱਚ ਜਨਮ ਹੋਇਆ ਸੀ। ਕਦੋਂ ਹੋਇਆ ਸੀ? ਇਹਦੇ ਕੁਝ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਇਹ 599 ਈਸਾ ਪੂਰਵ ਵਿੱਚ ਹੋਇਆ ਸੀ, ਬਟ ਜਿਹੜਾ ਬਿਲਕੁਲ ਸਹੀ ਹੈ ਉਹ 540 ਈਸਵੀ ਵਿੱਚ, 540 ਈਸਵੀ ਵਿੱਚ ਮੰਨਿਆ ਜਾਂਦਾ ਹੈ। ਠੀਕ ਹੈ, ਬਟ ਜਿਹੜੇ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ 599 ਈਸਵੀ ਵਿੱਚ, ਬਟ ਨਹੀਂ, ਬਿਲਕੁਲ ਜਿਹੜਾ ਸਹੀ ਹੈ ਆਪਾਂ ਜਿਹਨੂੰ ਲੈ ਕੇ ਚੱਲਾਂਗੇ, ਇਹਨਾਂ ਦਾ ਜਨਮ ਸੀ 540 ਈਸਾ ਪੂਰਵ ਵਿੱਚ ਹੋਇਆ ਸੀ, ਵੈਸ਼ਾਲੀ ਦੇ ਕੁੰਡਗ੍ਰਾਮ ਵਿਖੇ ਹੋਇਆ ਸੀ। ਠੀਕ ਹੈ, ਬਟ ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ, ਕੁਝ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਦਾ ਜਨਮ ਕਦੋਂ ਹੋਇਆ ਸੀ? 599 ਵਿੱਚ ਹੋਇਆ ਸੀ। ਕੁਝ ਗ੍ਰੰਥਾਂ ਵਿੱਚ ਲਿਖਿਆ ਹੋਇਆ ਹੈ ਕਿ ਇਹਨਾਂ ਦਾ ਜਨਮ 599 ਈਸਾ ਪੂਰਵ ਵਿੱਚ ਹੋਇਆ ਸੀ। ਤੇ ਇਹਨਾਂ ਦੀ ਜਿਹੜੀ ਆਪਾਂ ਦੇਹਾਂਤ ਦੀ ਗੱਲ ਕਰੀਏ, ਜਿਹੜਾ ਨਾ ਦੇਹਾਂਤ ਹੋਇਆ ਸੀ 527 ਈਸਾ ਪੂਰਵ ਚ ਮੰਨਿਆ ਜਾਂਦਾ। ਠੀਕ ਹੈ, ਆਪਾਂ ਯਾਦ ਕੀ ਰੱਖਣਾ ਹੈ? ਜਨਮ ਯਾਦ ਰੱਖਣਾ ਹੈ, ਠੀਕ ਹੈ। ਹੋਇਆ ਕਿੱਥੇ ਸੀ? ਕੁੰਡਗ੍ਰਾਮ ਚ। ਆਹੀ ਜ਼ਿਆਦਾ ਪੁੱਛਦੇ ਨੇ। ਇਹਨਾਂ ਦਾ ਜਨਮ, ਮਹਾਵੀਰ ਸਵਾਮੀ ਦਾ ਜਨਮ ਕਿੱਥੇ ਹੋਇਆ? ਕੁੰਡਗ੍ਰਾਮ ਚ ਹੋਇਆ ਸੀ, ਠੀਕ ਹੈ। ਕਿੱਥੇ? ਵੈਸ਼ਾਲੀ ਵਿਖੇ ਹੈਗਾ, ਠੀਕ ਹੈ। ਇਹਨਾਂ ਦੇ ਜਿਹੜੀ ਮਿਤੀ ਬਾਰੇ ਪੁੱਛ ਲੈਣ, 527 ਈਸਵੀ ਪੂਰਵ ਚ। ਮੈਂ ਇਹ ਤਾਂ ਕਿਤੇ ਨਹੀਂ ਵੇਖਿਆ ਕਿ 599 ਵਿੱਚ ਇਹਨਾਂ ਦਾ ਜਨਮ ਹੋਇਆ ਹੋਵੇ, ਠੀਕ ਹੈ। 599 ਚ ਕੋਈ ਪੇਪਰ 'ਚ ਇਹਨਾਂ ਦਾ ਕੋਈ ਆਪਸ਼ਨ 'ਚ ਨਹੀਂ ਆਉਂਦਾ, ਕਿ ਹੀ ਆਵੇਗਾ 540 ਈਸਾ ਪੂਰਵ ਚ ਆਵੇਗਾ, ਠੀਕ ਹੈ, ਯਾਦ ਰੱਖ ਲੈਣਾ ਹੈ। ਉਸ ਤੋਂ ਬਾਅਦ ਕਹਿੰਦਾ ਕੁਝ ਤੇ ਇਹਨਾਂ ਦਾ ਜਿਹੜਾ ਇਤਿਹਾਸਕਾਰਾਂ ਦਾ ਮੰਨਣਾ ਹੈ ਕਿ ਮਹਾਵੀਰ ਸਵਾਮੀ ਦਾ ਜਨਮ 599 ਚ ਹੋਇਆ ਸੀ, ਪਰ ਆਪਾਂ ਯਾਦ ਨਹੀਂ ਰੱਖਣਾ, ਠੀਕ ਹੈ। ਆਪਾਂ ਕੀ ਯਾਦ ਰੱਖਣਾ ਜ਼ਿਆਦਾ? ਆਹੀ ਯਾਦ ਰੱਖਣਾ, 540 ਈਸਾ ਪੂਰਵ। ਉਸ ਤੋਂ ਬਾਅਦ ਇਹਨਾਂ ਦੇ ਮਾਤਾ ਪਿਤਾ ਬਾਰੇ ਉਹ ਜ਼ਿਆਦਾ ਕੁਐਸਚਨ ਪੁੱਛਦੇ ਨੇ। ਜਿਵੇਂ ਆਪਾਂ ਗੱਲ ਕਰੀਏ ਇਹਨਾਂ ਦੇ ਪਿਤਾ ਬਾਰੇ, ਠੀਕ ਹੈ, ਇਹਨਾਂ ਦੇ ਪਿਤਾ ਸਿਧਾਂਤਰ ਜੀ ਹੋਏ ਸਨ। ਪਿਤਾ ਸਿਧਾਂਤਰ ਜੀ, ਠੀਕ ਹੈ, ਜਿਹਨੂੰ ਆਪਾਂ ਸ਼ੁਸ਼ੋਧਨ ਵੀ ਬੋਲ ਦਿੱਤਾ ਜਾਂਦਾ ਹੈ, ਕੁਝ ਵਿੱਚ ਲਿਖਿਆ ਸਿਧਾਂਤਰ, ਸਿਧਾਂਤਰ, ਸਿਧਾਂਤਰ ਇਸ ਠੀਕ ਹੈ, ਸਤਾਂਤਰ, ਠੀਕ ਹੈ। ਇਹ ਸਿਧਾਂਤਰ ਜੀ ਇਹਨਾਂ ਦੇ ਪਿਤਾ ਜੀ ਹੋਏ ਸਨ। ਇਹਨਾਂ ਦੇ ਜੇ ਮਾਤਾ ਦੀ ਗੱਲ ਕਰਾਂ, ਇਹਨਾਂ ਦੀ ਮਾਤਾ ਦਾ ਨਾਂ ਸੀ ਜਸ਼ੋਧਰ, ਇਹਨਾਂ ਦੀ ਮਾਤਾ ਦਾ ਨਾਂ ਸੀ ਤਲਿਸ਼ਵੀ, ਮਾਤਾ ਦਾ ਨਾਂ ਸੀ ਮਾਤਾ ਤ੍ਰਿਸ਼ਲਵੀ, ਠੀਕ ਹੈ। ਜੇ ਮੈਂ ਗੱਲ ਕਰੀਏ ਆਪਾਂ ਇਹਨਾਂ ਨੂੰ ਛੋਟਿਆਂ ਦਾ ਨਾਂ ਇਹਨਾਂ ਨੂੰ ਸ਼ੁਸ਼ੋਧਨ ਦਿੱਤਾ ਜਾਂਦਾ ਸੀ, ਛੋਟੇ ਬਚਪਨ ਦਾ ਨਾਂ ਕੀ ਸੀ? ਸ਼ੁਸ਼ੋਧਨ, ਠੀਕ ਹੈ। ਫਿਰ ਇਹਨਾਂ ਦੀ ਜਿਹੜੀ ਪਤਨੀ ਸੀ, ਇਹਦੇ ਬਾਰੇ ਬੜਾ ਪੁੱਛਦੇ, ਇੱਕ ਪਤਨੀ ਤੇ ਇੱਕ ਇਹਦੀ ਪੁੱਤਰੀ ਬਾਰੇ ਬੜਾ ਪੁੱਛਦੇ ਨੇ। ਪਤਨੀ ਦਾ ਨਾਂ ਸੀ ਯਸ਼ੋਧਰਾ, ਪੁੱਤਰੀ ਹੋਈ ਇਹਦੀ ਕਰੀ ਇੱਕ ਪ੍ਰਿਯਦਰਸ਼ਨਾ, ਠੀਕ ਹੈ। ਉਸ ਤੋਂ ਪ੍ਰਿਯਦਰਸ਼ਨਾ ਪੁੱਤਰੀ ਹੋ ਗਈ। ਫਿਰ ਇਹਨਾਂ ਦਾ ਨਾ ਇੱਕ ਜਵਾਈ ਦਾ ਨਾਂ ਪੁੱਛ ਲੈਂਦੇ ਨੇ, ਉਹ ਸੀ ਜਮਾਲੀ, ਜਮਾਲੀ ਜੀ, ਠੀਕ ਹੈ। ਹੁਣ ਪਿਤਾ ਦਾ ਨਾਂ ਸ਼ੁਸ਼ੋਧਨ, ਸੁਧਾਂਤਰ, ਪਿਤਾ ਦਾ ਨਾਂ ਸੁਧਾਂਤਰ, ਮਾਤਾ ਦਾ ਨਾਂ ਤ੍ਰਿਸ਼ਲਵੀ, ਬਚਪਨ ਦਾ ਨਾਂ ਸ਼ੁਸ਼ੋਧਨ, ਪਤਨੀ ਦਾ ਨਾਂ ਯਸ਼ੋਧਰਾ, ਪੁੱਤਰੀ ਦਾ ਨਾਂ ਪ੍ਰਿਯਦਰਸ਼ਨ। ਇਹਨੂੰ ਲੈ ਕੇ ਚੱਲਣਾ ਵੀ ਯਾਦ ਕੀ ਰੱਖਣਾ, ਇੱਕ ਆ ਯਾਦ ਰੱਖਣਾ, ਇੱਕ ਆ ਯਾਦ ਰੱਖਣਾ ਤੇ ਇੱਕ ਆ ਯਾਦ ਰੱਖਣਾ, ਬਸ।
ਜ਼ਿਆਦਾ ਆਹੀ ਪੁੱਛਦੇ ਨੇ ਤਿੰਨ ਕੁਐਸਚਨ, ਮੈਂ ਕਿੰਨੇ ਪੇਪਰ ਵੇਖੇ ਨੇ, ਇਹਨਾਂ 'ਚ ਪੁੱਛੇ ਗਏ ਨੇ ਕਿ ਉਹਨਾਂ ਦੇ ਇਹ ਵੀ ਪੁੱਛ ਲੈਂਦੇ ਨੇ ਜਿਹੜੇ ਸਭ ਤੋਂ ਪਹਿਲੇ ਜਿਹੜੇ ਇਹਨਾਂ ਦੇ ਭਗਤ ਬਣਨ ਵਾਲੇ ਕੌਣ ਸਨ? ਜਮਾਲੀ ਜੀ ਹੋਏ ਸਨ, ਠੀਕ ਹੈ। ਜਮਾਲੀ ਜੀ ਇਹਨਾਂ ਦੇ ਕੀ ਸੀ? ਜਵਾਈ ਸੀ, ਠੀਕ ਹੈ। ਕਿੰਦੇ ਘਰਾਂ ਵਾਲੇ ਸੀ? ਪ੍ਰਿਆ ਦਰਸ਼ਨਾ ਦੇ ਘਰਾਂ ਵਾਲੇ। ਪ੍ਰਿਆ ਦਰਸ਼ਨਾ ਇਹਨਾਂ ਦੀ ਪੁੱਤਰੀ ਸੀ, ਠੀਕ ਹੈ। ਉਸ ਤੋਂ ਬਾਅਦ ਆਪਾਂ ਜੇ ਗੱਲ ਕਰੀਏ, ਕਹਿੰਦਾ 30 ਸਾਲ ਦੀ ਉਮਰ ਵਿੱਚ ਇਹਨਾਂ ਨੇ ਘਰ ਕਦੋਂ ਛੱਡਤਾ, ਪੁੱਛ ਲੈਂਦੇ ਨੇ ਘਰ ਨੂੰ ਕਦੋਂ ਤਿਆਗ ਦਿੱਤਾ ਸੀ ਇਹਨਾਂ ਨੇ। 30 ਸਾਲ ਦੀ ਉਮਰ ਵਿੱਚ ਇਹਨਾਂ ਨੂੰ ਘਰ ਨੂੰ ਤਿਆਗਤਾ ਹੈ। ਘਰ ਪੁਆਇੰਟ ਲਿਖ ਲਓ, ਘਰ ਛੱਡਣਾ ਜਾਂ ਘਰ ਨੂੰ ਤਿਆਗ ਪੱਤਰ ਦੇ ਦੇਣਾ। ਕਹਿੰਦਾ 30 ਸਾਲ ਦੀ ਉਮਰ ਵਿੱਚ, 30 ਸਾਲ ਦੀ ਉਮਰ ਵਿੱਚ ਜਦੋਂ ਇਹਨੇ ਕੀ ਕੀਤਾ, ਘਰ ਨੂੰ ਛੱਡਤਾ। ਕੁਝ ਇਤਿਹਾਸਕਾਰਾਂ ਦਾ ਕਹਿਣਾ ਹੈ ਕਿ ਸਾਰਾ ਟੱਬਰ ਸੁੱਤਾ ਹੋਇਆ ਸੀ, ਚੁੱਪ ਚਪੀਤੇ ਕਰਕੇ ਘਰੋਂ ਚਲੇ ਗਏ। ਬਟ ਕੁਝ ਮੰਨਣਾ ਇਹ ਸਹੀ ਵੀ ਨਹੀਂ ਹੈ। ਕੁਝ ਮੈਂ ਬੁੱਕਾਂ ਤੇ ਪੜਿਆ ਵਾ, ਜਿਨ੍ਹਾਂ ਦੇ ਇਹਨਾਂ ਦੇ ਵੱਡੇ ਭਰਾ ਸੀ, ਉਹਨਾਂ ਤੋਂ, ਨੰਦੀ ਵਰਧਨ ਜੀ ਤੋਂ ਇਹਨਾਂ ਨੇ ਪੁੱਛ ਕੇ ਘਰ ਛੱਡਿਆ ਸੀ। ਜਿਹੜੇ ਇਹਨਾਂ 'ਚ 30 ਸਾਲ ਦੀ ਉਮਰ ਵਿੱਚ ਗਿਆਨ ਦੀ ਪ੍ਰਾਪਤੀ ਲਈ ਵੱਡੇ ਭਰਾ ਵਰਧਨ ਤੋਂ ਪੁੱਛ ਕੇ ਘਰ ਛੱਡ, ਪੁੱਛ ਕੇ ਛੱਡ ਕੇ ਜੰਗਲਾਂ ਵਿੱਚ ਚਲੇ ਗਏ, ਠੀਕ ਹੈ। ਹੁਣ ਗਿਆਨ ਦੀ ਪ੍ਰਾਪਤੀ ਲਈ ਇਹਨਾਂ ਨੇ ਪੁੱਛਿਆ ਕਿੱਥੋਂ? ਨੰਦੀ ਵਰਧਨ ਆਦੇ ਭਰਾ ਤੋਂ ਪੁੱਛਿਆ ਤੇ 30 ਸਾਲ ਦੀ ਉਮਰ 'ਚ ਇਹਨਾਂ ਨੇ ਘਰ ਨੂੰ ਛੱਡਤਾ, ਤਿਆਗ ਪੱਤਰ ਦੇ ਦਿੱਤਾ, ਘਰ ਤੋਂ ਛੱਡ ਦੇ ਦਿੱਤਾ ਸੀ। ਕਿੰਨੇ ਸਾਲ ਦੀ ਉਮਰ ਵਿੱਚ? 30 ਸਾਲ ਦੇ। ਫਿਰ ਇਹਨਾਂ ਨੂੰ ਜਦੋਂ ਗਿਆਨ ਦੀ ਪ੍ਰਾਪਤੀ ਹੋਈ, ਉਹ ਕਿੰਨੇ ਸਾਲ ਦੀ ਉਮਰ 'ਚ ਗਿਆਨ ਦੀ ਪ੍ਰਾਪਤੀ, ਲਿਖ ਲਓ ਇੱਥੇ। ਹੁਣ ਜਦੋਂ ਰਸਤੇ ਚੱਲੇ ਹੁੰਦੇ ਨੇ ਨਾ, ਰਸਤੇ 'ਚ ਜਾਂਦੇ ਪਾਉਂਦੇ ਨੇ, ਇਹ ਤਿੰਨ ਤਰ੍ਹਾਂ ਦੇ, ਚਾਰ ਤਰ੍ਹਾਂ ਦੇ ਵੇਖਦੇ ਨੇ। ਜਿਵੇਂ ਇੱਕ ਦੁਖੀ ਬੰਦਾ ਵੇਖ ਲੈਂਦੇ ਨੇ, ਕੁਛ ਇੱਕ ਡੈੱਡ ਬੋਡੀ ਹੁੰਦੀ ਹੈ, ਉਹਨੂੰ ਲੈ ਕੇ ਚੱਲੇ ਹੁੰਦੇ ਨੇ, ਵੇਖ ਲੈਂਦੇ ਨੇ, ਠੀਕ ਹੈ। ਇੱਕ ਥਾਂ ਤੇ ਇਹਨਾਂ ਹੋਰ ਕਿਸੇ ਨੂੰ ਵੇਖਦੇ ਨੇ, ਕੁਛ ਲੰਗਰ ਪਰ ਵੇਖ ਲੈਂਦੇ ਨੇ, ਠੀਕ ਹੈ। ਇਹ ਉਦੋਂ ਬਸ ਗਿਆਨ ਦੀ ਪ੍ਰਾਪਤੀ 'ਚ 12 ਸਾਲ ਦੀ ਤਪੱਸਿਆ, ਆਹ ਕੁਐਸਚਨ ਪੁੱਛਦੇ ਨੇ। ਤਪੱਸਿਆ ਤੋਂ ਬਾਅਦ ਗਿਆਨ ਦੀ ਪ੍ਰਾਪਤੀ ਪਿੱਪਲ ਦੇ ਦਰਖਤ ਹੇਠਾਂ ਹੋਈ ਸੀ। ਠੀਕ ਹੈ, ਹੁਣ ਗਿਆਨ ਦੀ ਪ੍ਰਾਪਤੀ ਕਦੋਂ ਹੋਈ? 12 ਸਾਲ ਦੀ ਤਪੱਸਿਆ ਕਰਨ ਤੋਂ ਬਾਅਦ, ਘੋਰ ਤਪੱਸਿਆ ਕਰਨ ਤੋਂ ਬਾਅਦ ਕਿੱਥੇ ਗਿਆਨ ਦੀ ਪ੍ਰਾਪਤੀ ਹੋਈ? ਪਿੱਪਲ ਦੇ ਦਰਖਤ ਦੇ ਹੇਠਾਂ ਉਹਨਾਂ ਨੂੰ ਗਿਆਨ ਦੀ ਪ੍ਰਾਪਤੀ ਹੋ ਗਈ ਸੀ। ਠੀਕ ਹੈ, ਉਸ ਤੋਂ ਬਾਅਦ ਫਿਰ ਕਿੱਥੇ ਚਲੇ ਜਾਂਦੇ ਨੇ? ਰਾਜਗ੍ਰਹਿ। ਕਿੱਥੇ ਚਲੇ ਜਾਂਦੇ ਨੇ? ਰਾਜਗ੍ਰਹਿ। ਹੁਣ 72 ਸਾਲ ਦੀ ਉਮਰ ਵਿੱਚ ਇਹਨਾਂ ਦਾ ਕੀ ਹੋ ਜਾਂਦਾ ਹੈ? ਦੇਹਾਂਤ ਹੋ ਜਾਂਦਾ ਹੈ। 72 ਸਾਲ ਦੀ ਉਮਰ 'ਚ ਇਹਨਾਂ ਦਾ ਕੀ ਹੋ ਜਾਂਦਾ ਹੈ? ਦੇਹਾਂਤ। 72 ਸਾਲ ਦੀ ਉਮਰ ਵਿੱਚ ਪਾਵਾਪੁਰੀ ਸਥਾਨ ਤੇ ਇਹਨਾਂ ਦਾ 27 ਈਸਾ ਵਿੱਚ ਦੇਹਾਂਤ ਹੋ ਗਿਆ। ਠੀਕ ਹੈ, ਕਿੱਥੇ ਹੋਇਆ ਸੀ? ਪਾਵਾਪੁਰੀ ਸਥਾਨ ਤੇ ਇਹਨਾਂ ਦਾ ਤਾਂ ਕੀ ਹੋ ਗਿਆ ਸੀ? ਦੇਹਾਂਤ ਹੋ ਗਿਆ ਸੀ। ਹੁਣ ਕੁਝ ਆ ਸੀ ਗ੍ਰੰਥਾਂ ਦਾ ਮੰਨਣਾ। ਹੁਣ ਜੇ ਆਪਾਂ ਹੋਰ ਗੱਲ ਕਰੀਏ, ਹੋਰ ਕਿੱਥੇ ਲਿਖਿਆ ਹੁੰਦਾ? 468 ਈਸਾ ਪੂਰਵ ਵੀ। ਹੁਣ 468 ਈਸਾ ਪੂਰਵ ਵੀ ਆ ਜਾਂਦਾ ਹੈ। ਠੀਕ ਹੈ, ਕੁਝ ਕਰਾਂ ਦਾ ਕਹਿਣਾ ਹੈ ਕਿ 527 ਈਸਾ ਪੂਰਵ ਚ ਇਹਨਾਂ ਦੇ ਦੇਹਾਂਤ ਹੋ ਗਿਆ, ਬਟ ਕੁਝ ਦਾ ਕਹਿਣਾ ਹੈ 468 ਈਸਾ ਪੂਰਵ ਵਿੱਚ ਇਹਨਾਂ ਦਾ ਦੇਹਾਂਤ ਹੋ ਗਿਆ। ਆਪਾਂ ਯਾਦ ਕਿੱਥੇ ਰੱਖਣਾ ਹੈ? ਪਾਵਾਪੁਰੀ। ਯਾਦ ਕੀ ਰੱਖਣਾ ਹੈ? ਪਾਵਾਪੁਰੀ। ਯਾਦ ਕੀ ਰੱਖਣਾ ਹੈ? ਉਮਰ। ਉਸ ਤੋਂ ਬਾਅਦ ਗਿਆਨ ਦੀ ਪ੍ਰਾਪਤੀ ਵਾਲਾ ਯਾਦ ਕੀ ਰੱਖਣਾ ਹੈ? 12 ਸਾਲ ਦੀ ਤਪੱਸਿਆ। ਹੁਣ ਯਾਦ ਕੀ ਰੱਖਣਾ ਹੈ? ਪੇੜ ਰੱਖਣਾ, ਦਰਖਤ ਰੱਖਣਾ ਯਾਦ। ਠੀਕ ਹੈ, ਹੁਣ ਘਰ ਛੱਡਿਆ, ਉਮਰ ਯਾਦ ਰੱਖਣੀ ਕਿੰਨੇ ਸਾਲ ਦੀ ਸੀ। ਹੁਣ ਆਪਾਂ ਯਾਦ ਕੀ ਰੱਖਣਾ ਹੈ? ਨੰਦੀ ਵਰਧਨ ਇਹਨਾਂ ਦੇ ਭਰਾ ਤੋਂ ਆਗਿਆ ਲੈ ਕੇ ਇਹਨਾਂ ਆਪਦਾ ਘਰ ਛੱਡ ਦਿੱਤਾ ਸੀ। ਠੀਕ ਹੈ, ਹੁਣ ਗਿਆਨ ਸੱਤਿਆ ਬਾਰੇ ਕੁਝ ਆਪਾਂ ਇੰਨਾ ਜ਼ਿਆਦਾ ਉਹ ਨਹੀਂ ਪੜ੍ਹਨਾ, ਉਹਨਾਂ ਬਾਰੇ ਅੱਗੇ ਨਹੀਂ ਜਾਣਾ। ਮਹਾਵੀਰ ਸਵਾਮੀ ਜੀ ਨੇ ਮੌਤ ਤੋਂ ਬਾਅਦ ਕੀ ਉਹਨਾਂ ਦਾ ਕਿਹੜਾ ਬੰਦਾ ਅਗਲਾ ਸ਼ਰਧਾਲੂ ਬਣਿਆ, ਗੱਦੀ ਸੰਭਾਲੀ, ਉਹਦਾ ਨਾਂ ਲਿਖ ਲਓ। ਇੱਥੇ ਲਿਖਦਾ ਉੱਤਰਾਧਿਕਾਰੀ। ਹੁਣ ਕਹਿੰਦਾ ਹੈ ਇਹ ਤੇ ਉਸ ਤੋਂ ਬਾਅਦ ਮਹਾਵੀਰ ਸਵਾਮੀ ਦੇ ਦੇਹਾਂਤ ਤੋਂ ਬਾਅਦ ਉਹਨਾਂ ਦੇ ਅਗਲੇ ਗੱਦੀ ਸੰਭਾਲਣ ਵਾਲੇ ਭਗਤ ਕੌਣ ਬਣੇ ਸਨ? ਸੁਰਦਰਸ਼ਨ ਜੀ।
ਨੂੰ ਗੱਦੀ ਦਿੱਤੀ ਗਈ। ਆ ਯਾਦ ਰੱਖਣਾ, ਠੀਕ ਹੈ। ਹੁਣ ਆਪਾਂ ਯਾਦ ਕੀ ਕੀ ਰੱਖਣਾ ਹੈ? ਪੜ੍ਹਨ ਨੂੰ ਤਾਂ ਬਹੁਤ ਕੁਛ ਹੈ, ਜੋ ਪੜ੍ਹੀ ਜਾਓ, ਪੜ੍ਹੀ ਜਾਓ, ਜਾਂ ਪੜ੍ਹੋ ਉਹ ਜਿਹੜਾ ਪੇਪਰ 'ਚ ਆਵੇ, ਠੀਕ ਹੈ। ਕੰਮ ਕਰੋ ਉਹ ਜਿਹੜਾ ਪੇਪਰ ਵਿੱਚ ਆਵੇ। ਪੜ੍ਹਨ ਨੂੰ ਤਾਂ ਬਹੁਤ ਕੁਛ ਹੈ, ਪੜ੍ਹਨ ਨੂੰ ਤਾਂ ਬੜਾ ਹੀ ਕੁਛ ਹੈ, ਬੜਾ ਕੁਛ ਪੜ੍ਹੀ ਜਾਈਏ, ਠੀਕ ਹੈ। ਅੱਗੇ ਇਹਨਾਂ ਦੀਆਂ ਸਭਾਵਾਂ ਆ ਜਾਣਗੀਆਂ, ਠੀਕ ਹੈ, ਉਹ ਵੀ ਆਪਾਂ ਮੈਂ ਕਰਾਵਾਂਗਾ, ਪਰ ਕਰਾਂਗੇ ਆਪਾਂ ਉਹ ਜਿਹੜੀਆਂ ਪੇਪਰ ਦੇ ਵਿੱਚ ਆਉਂਦੀਆਂ ਨੇ। ਜਿਵੇਂ ਇੱਕ ਪਹਿਲਾਂ ਪੇਪਰ 'ਚ ਇਹਨਾਂ ਦੇ ਆਉਂਦੀ ਏ ਪਹਿਲੀ ਪਹਿਲੀ ਜਦੋਂ ਇਹਨਾਂ ਨੇ ਜਦੋਂ ਗਿਆਨ ਦੀ ਪ੍ਰਾਪਤੀ ਹੋਈ, ਇਹਨਾਂ ਨੇ ਪਹਿਲੇ ਉਪਦੇਸ਼ ਕਿੱਥੇ ਦਿੱਤੇ ਸੀ? ਠੀਕ ਹੈ, ਸਾਰਨਾਥ ਵਿਖੇ। ਉਹ ਆਪਾਂ ਜ਼ਰੂਰ ਪੜਾਂਗੇ ਇੱਕ ਦੋ, ਬਾਕੀ ਆਪਾਂ ਕੁਝ ਨਹੀਂ ਪੜ੍ਹਨਾਗੇ, ਠੀਕ ਹੈ। ਹੁਣ ਆਪਾਂ ਕੀ ਕੀ ਪੜ੍ਹਿਆ? ਪਹਿਲਾਂ ਤਾਂ ਜਨਮ ਬਾਰੇ ਪੜ੍ਹਿਆ। ਪਹਿਲਾਂ ਪੁੱਛ ਲੈਂਦੇ ਨੇ ਟੋਟਲ ਜਿਹੜੇ ਇਹਨਾਂ ਤੀਰਥੰਕਰ ਹੋਏ ਕਿੰਨੇ ਸਨ? 24 ਹੋਏ ਸਨ। ਹੁਣ 24 ਤੀਰਥੰਕਰ ਹੋਏ ਸਨ। ਉਸ ਤੋਂ ਬਾਅਦ ਜੇ ਗੱਲ ਕਰਾਂ ਮੈਂ ਇਹਨਾਂ ਦੀ ਜੈਨ ਧਰਮ ਦੀ ਸਥਾਪਨਾ ਕਰਨ ਵਾਲੇ ਸੰਸਥਾਪਕ ਕੌਣ ਹੋਏ ਸਨ, ਉਹਦੀ ਆਪਾਂ ਗੱਲ ਕਰੀਏ ਰਿਸ਼ਭ ਦੇਵ। ਰਿਸ਼ਭ ਦੇਵ ਨੂੰ ਆਦਿਨਾਥ ਵੀ ਕਿਹਾ ਜਾਂਦਾ ਹੈ, ਠੀਕ ਹੈ, ਆਦਿਨਾਥ ਵੀ ਕਿਹਾ ਜਾਂਦਾ ਹੈ। ਹੁਣ ਉਸ ਤੋਂ ਬਾਅਦ ਜੈਨਾਂ ਨੂੰ ਕੀ ਕਹਿਣਾ? ਤੀਰਥੰਕਰ। ਹੁਣ ਇਹ ਕੁਐਸਚਨ ਪੁੱਛਦੇ ਨੇ, ਤੀਰਥੰਕਰ ਕਿਹਨਾਂ ਨੂੰ, ਕਿਹੜੇ ਲੋਕਾਂ ਨੂੰ ਜਾਂ ਕਿਹੜੇ ਭਗਤਾਂ ਨੂੰ ਕਿਹਾ ਜਾਂਦਾ? ਉੱਥੇ ਦਿੱਤੇ ਹੋਣਗੇ, ਆਪਸ਼ਨ ਆਵੇਗੀ ਪੇਪਰ 'ਚ, ਜੈਨ ਧਰਮ, ਨੰਬਰ 2 ਬੁੱਧ ਧਰਮ, ਨੰਬਰ 3 ਸਿੱਖ ਧਰਮ, ਨੰਬਰ 4 ਜਿਵੇਂ ਹਿੰਦੂ ਧਰਮ, ਠੀਕ ਹੈ। ਧਿਆਨ ਰੱਖਣਾ ਹੈ, ਜੈਨ ਧਰਮਾਂ ਨੂੰ ਕੀ ਕਿਹਾ ਜਾਂਦਾ? ਤੀਰਥੰਕਰ ਕਿਹਾ ਜਾਂਦਾ। ਟੋਟਲ ਕਿੰਨੇ ਹੋਏ ਸੀ? 24 ਹੋਏ ਸਨ। ਮਹਾਵੀਰ ਕਿੰਨੇ ਸਨ? 24 ਨੰਬਰ ਵਾਲੇ। ਇਸ ਤੋਂ ਪਹਿਲਾਂ ਵਾਲੇ, ਠੀਕ ਹੈ। ਹੁਣ ਜੇ ਮੈਂ ਗੱਲ ਪਹਿਲਾਂ ਨੇ ਜਿਨ੍ਹਾਂ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਸਥਾਪਨਾ ਕੀਤੀ ਜਾਂ ਉਹ ਕੌਣ ਸਨ? ਰਿਸ਼ਭਦੇਵ। ਉਹੀ ਯਾਦ ਰੱਖਣਾ, ਉਹ ਬੜਾ ਪੇਪਰ 'ਚ ਪੁੱਛਿਆ ਜਾਂਦਾ ਹੈ। ਪਹਿਲੇ ਕੌਣ ਸਨ? ਰਿਸ਼ਭਦੇਵ, ਠੀਕ ਹੈ। ਹੁਣ ਉਸ ਤੋਂ ਬਾਅਦ ਇਹੀ ਕੁਐਸਚਨ ਹੋਰ ਇਹਨਾਂ ਦਾ ਜਨਮ ਬਾਰੇ ਪੁੱਛ ਲੈਂਦੇ ਨੇ, ਜਨਮ ਕਿੱਥੇ ਹੋਇਆ? ਕੁਝ ਕਰ ਦਾ ਕਹਿਣਾ ਹੈ ਕਿ 527 ਈਸਵੀ ਵਿੱਚ ਜਨਮ ਹੋਇਆ, ਸੌਰੀ 599 ਈਸਵੀ ਜਨਮ ਹੋਇਆ, ਬਟ ਬਿਲਕੁਲ ਸਹੀ ਕਿਹੜਾ? 540 ਈਸਵੀ ਗ੍ਰਾਮ ਚ ਜਨਮ ਇਹਨਾਂ ਦਾ ਹੋਇਆ ਸੀ, ਕੁੰਡਗ੍ਰਾਮ ਵਿੱਚ ਜਨਮ ਇਹਨਾਂ ਦਾ ਹੋਇਆ, ਠੀਕ ਹੈ। ਉਸ ਤੋਂ ਬਾਅਦ ਇਹਨਾਂ ਨੇ ਮੌਤ ਬਾਰੇ ਪੁੱਛਦੇ ਨੇ, ਇਹਨਾਂ ਦੇ ਬੇਟੀ ਬਾਰੇ ਬਹੁਤ ਪੁੱਛਦੇ ਨੇ, ਯਾਦ ਰੱਖਣਾ ਇਹਨਾਂ ਦੀ ਪੁੱਤਰੀ ਤੇ ਇਹਨਾਂ ਦੇ ਜਵਾਈ ਬਾਰੇ। ਪੁੱਤਰੀ ਤੇ ਜਵਾਈ, ਜਵਾਈ ਸਨ ਜਮਾਲੀ ਜੀ, ਪੁੱਤਰੀ ਸਨ ਪ੍ਰਿਆ ਦਰਸ਼ਨਾ ਜੀ। ਯਸ਼ੋਧਰਾ ਪਤਨੀ ਦਾ ਨਾਂ ਸੀ, ਠੀਕ ਹੈ।
ਹੋਰ ਜ਼ਿਆਦਾ ਕੁਝ ਆਪਾਂ ਨਹੀਂ ਪੜ੍ਹਨਾ, ਬਸ ਇੰਨਾ ਹੀ ਬਹੁਤ ਹੁੰਦਾ ਹੈ ਜੇ ਸਹੀ ਢੰਗ ਨਾਲ ਪੜ੍ਹ ਲਿਆ ਜਾਵੇ, ਠੀਕ ਹੈ। ਹੁਣ ਅਗਲੀ ਕਲਾਸ ਮੈਂ ਕੱਲ ਤੋਂ ਸਟਾਰਟ ਕਰ ਦਾਂਗਾ। ਕੱਲ ਨੂੰ ਆਪਾਂ ਲੈ ਕੇ ਆਵਾਂਗੇ ਬੁੱਧ ਧਰਮ। ਕੱਲ ਨੂੰ ਬੁੱਧ ਧਰਮ ਚੰਗੀ ਤਰ੍ਹਾਂ ਪੜ੍ਹਨ ਤੋਂ ਬਾਅਦ ਫਿਰ ਜਿੰਨੇ ਮੈਂ ਕੰਮ ਕਰਾਇਆ, ਜਿੰਨੀਆਂ ਕਲਾਸਾਂ ਹੋ ਗਈਆਂ, ਉਹਨਾਂ ਦੇ MCQ ਸਾਰੇ ਹੀ ਲੈ ਕੇ ਆਵਾਂਗੇ ਕਲਾਸ ਵਿੱਚ, ਜੋ ਵੀ ਤੁਸੀਂ ਸਾਰੇ ਚੰਗੀ ਤਰ੍ਹਾਂ ਕਲਾਸ ਉਹ ਲੈ ਲੈਣੀ ਹੈ, ਠੀਕ ਹੈ। ਬਟ ਤੁਹਾਡੇ ਹੁਣ ਨਾ ਵਿਊ ਬਹੁਤ ਘੱਟ ਆਉਂਦੇ ਆ, ਕਿਰਪਾ ਕਰਕੇ ਵੱਧ ਤੋਂ ਵੱਧ ਮੇਰੀ ਕਲਾਸ ਨੂੰ ਤੁਸੀਂ ਸ਼ੇਅਰ ਕੀਤਾ ਕਰੋ, ਠੀਕ ਹੈ, ਕਮੈਂਟ ਕੀਤਾ ਕਰੋ, ਜੋ ਕਿ ਸਾਨੂੰ ਵੀ ਪਤਾ ਲੱਗੇ ਕਿ ਅਸੀਂ ਵੀ ਕਿੰਨਾ ਕੁ ਸਹੀ ਢੰਗ ਨਾਲ ਕਰਾ ਰਹੇ ਹਾਂ, ਠੀਕ ਹੈ। ਹੁਣ ਤੁਹਾਡਾ ਬਹੁਤ ਬਹੁਤ ਧੰਨਵਾਦ। ਓਕੇ।